ਮੈਂ ਭਾਈ ਅਮਰਤਪਾਲ ਸਿੰਘ ਦੇ ਖਿਲਾਫ ਨਹੀਂ ਐ ਪਰ ਜਿੱਥੇ ਜਾਨਣਾ ਲੋਕ ਸਵਾਲ ਪੁੱਛਦੇ ਐ ਜਿਹੜਾ ਮੈਂ ਹਲੇ ਤੱਕ ਕੋਈ ਮੈਨੂੰ ਜਵਾਬ ਨਹੀਂ ਦੇ ਸਕਿਆ ਨਾ ਉਹ ਦੇਖ ਸਕਿਆ ਜਾਂ ਨਾ ਉਹਨਾਂ ਦੇ ਸਾਥੀ ਆਏ ਕਿੱਥੋਂ ਐਨੇ ਸਾਲ ਰਹਿੰਦੇ ਕਿੱਥੇ ਸੀ ਜੇ ਇੰਨੇ ਪੰਤਕ ਸੀ ਫਿਰ ਬਾਲ ਕਿਉਂ ਕਟਾਏ ਜੀਨਾ ਪਉਂਦੇ ਸੀ ਬਾਲ ਕਟਾਉਂਦੇ ਸੀ ਕੀ 28 29 30 ਪਤਾ ਨਹੀਂ ਕਿੰਨੀ ਸਾਲ ਦੀ ਉਮਰ ਹੈ 30 ਦੇ ਵੱਧ ਹੁੰਦੀ ਆ ਉਮਰ ਇੱਕਦਮ ਪੰਥ ਕਿੱਥੋਂ ਜਾਗ ਪਿਆ ਜਹਾਜ਼ ਤੇ ਉਤਰਦੇ ਆ ਇੱਕ ਮਹੀਨੇ ਚ ਡਰਾਮਾ ਹੁੰਦਾ ਲਿਆਈ ਜਾਂਦੇ ਆ ਅੰਮ੍ਰਿਤ ਸ਼ਿਕਾਇਆ ਜਾਂਦਾ ਫਿਰ ਕਹਿੰਦੇ ਐ ਕਿ ਮੈਂ ਕੱਲਾ ਧਰਮ ਦਾ ਪ੍ਰਚਾਰ ਕਰੂੰਗਾ ਬਹੁਤ ਵਧੀਆ ਗੱਲ ਜੋ ਵੀ ਧਰਮ ਦਾ ਪ੍ਰਚਾਰ ਕਰਦਾ ਆਪਾਂ ਸਾਰੇ ਉਹਨਾਂ ਦੇ ਸਾਥ ਦੇਣਾ ਚਾਹੀਦਾ ਹੈ ਨਸ਼ੇ ਸ਼ਰੋਮ ਦਾ ਸਾਥ ਸਾਰਿਆਂ ਨੂੰ ਦੇਣਾ ਚਾਹੀਦਾ ਹੈ ਕਹਿੰਦੇ ਮੈਂ ਉਹਦੇ ਬਾਅਦ ਮੈਂ ਦੇਸ਼ ਦੀ ਕਨਸਟੀਟਿਊਸ਼ਨ ਨਹੀਂ ਮੰਨਦਾ ਫਿਰ ਖਾਲਿਸਤਾਨ ਦੀ ਗੱਲ ਆ ਜਾਂਦੀ ਹੈ ਤੇ ਉਹਦੇ ਬਾਅਦ ਇੱਥੋਂ ਲਿਜਾਇਆ ਜਾਂਦਾ ਹੈ ਤੇ ਵਾਪਸ ਐਮਪੀ ਦਾ ਉਮੀਦਵਾਰ ਕਰਕੇ ਭਲਾਇਆ ਜਾਂਦਾ ਮੈਂ ਪੁੱਛਣਾ ਚਾਹਣਾ ਹੈ ਪਹਿਲੀ ਗੱਲ ਕੀ ਵਿਰਸਾ ਸਿੰਘ ਬਲਟੋਆ ਨੇ ਦੇ ਪਰਿਵਾਰ ਨੇ ਕਿਤੇ ਰੌਲਾ ਪਾਇਆ ਕਿ ਸਾਨੂੰ 7 ਸਾਲ ਹੋ ਗਏ ਜੇਲ੍ਹ ਚ ਐਨਐਸਐਚ ਉਹ ਐਨਐਸਐਚ ਚ ਮੇਰਾ ਵੀਰ ਉਥੇ ਡਿਬਰਗੜਾ ਹੈ ਕਿ ਸਾਨੂੰ ਛੱਡੋ ਸਾਨੂੰ ਛੱਡੋ ਸਾ ਪ੍ਰਕਾਸ਼ ਸਿੰਘ ਬਾਦਲ 16 ਸਾਲ ਐਨਐਸਐਚ ਰਹਿ ਆ 16 ਸਾਲ ਤਾਮਿਲਨਾਡੂ ਦੀ ਜੇਲਾਜ ਨਾਗਾਲੈਂਡ ਦੀ ਜਿਹੜਾ ਜੱਪਲਪੁਰ ਦੀ ਜਿਹੜਾਂ ਕਿਤੇ ਤੁਸੀਂ ਮੇਰੇ ਮਾਤਾ ਜੀ ਨੂੰ ਮੈਨੂੰ ਕਿਤੇ ਧਰਨੇ ਦਿੰਦੇ ਦੇਖਿਆ ਕਿ ਸਾਡੇ ਬਾਪੂ ਨੂੰ ਛੱਡ ਦਿਓ ਸਾਡੇ ਬਾਪੂ ਨੂੰ ਛੱਡ ਦਿਓ ਜਿਹੜਾ ਬੰਦਾ ਝੱਲ ਨਹੀਂ ਸਕਦਾ ਉਹ ਕੌਮ ਦੀ ਅਗਵਾਈ ਕਰੂਗਾ ਮੇਰੇ ਭੈਣ ਦਾ ਵਿਆਹ ਸੀ। ਉਹ ਅਫਸਰ ਕਹਿੰਦੇ ਕੀ ਤੁਸੀਂ ਬਾਹਰ ਵੱਡੇ ਬਾਦਲ ਸਾਹਿਬ ਨੂੰ ਤੁਸੀਂ ਇੱਕ ਚਿੱਠੀ ਲਿਖ ਦਿਓ ਪ੍ਰੋਲ ਲੈ ਲਓ। ਵੱਡੇ ਬਾਦਲ ਸਾਹਿਬ ਕਹਿੰਦੇ ਮੇਰੇ ਮੇਰੀ ਬੇਟੀ ਦਾ ਵਿਆਹ ਕੌਮ ਕਰੂਗੀ? ਮੈਂ ਨਾ ਜ਼ਿੰਦਗੀ 'ਚ ਪ੍ਰੋਲ ਲਿੱਤੀ ਹੈ ਨਾ ਜਮਾਨਤ ਦਿੱਤੀ ਹੈ। ਫਰਕ ਪਛਾਣਿਏ ਕਿਹੜੀ ਲੀਡਰ ਹੈ। ਸਰ ਭਗਤ ਸਿੰਘ ਨੇ ਕਿਤੇ ਕਿਹਾ ਕਿ ਮੈਨੂੰ ਫਾਂਸੀ ਨਾ ਚੜਾਓ ਆਪਣੀ ਕੌਮ ਨੂੰ ਹੋ ਗਿਆ ਕਿਹ ਅਜਾ ਕਿਹੜੇ ਲੋਕ ਹੈ ਹੁਣ ਮੈਂ ਕੱਲ ਬਿਆਨ ਸੁਣ ਰਿਹਾ ਸੀ ਦਾਦੂ ਵਾਲਾ ਦਾ ਬਿਆਨ 10 ਦਿਨ ਪਹਿਲੇ ਦਾਦੂ ਆਂਦਾ ਬਿਆਨ ਸੀ ਕਿ ਹਰਿਆਣਾ ਵਿੱਚ ਬੀਜੇਪੀ ਨੂੰ ਜਿਤਾਓ ਤੇ ਅੱਜ ਬਿਆਨ ਆ ਉਹਦਾ ਕਿ ਖਡੂਰ ਸਾਹਿਬ ਜੰਮਰ ਭਾਈ ਅਮਰਪਾਲ ਨੂੰ ਜਿਤਾਓ सवाल है कितों की नहीं सपोर्ट है किसियां लगिया निशाना की है निशाना एको एक, एक है थोनू कमजोर करना थोड़ी पार्टी कमजोर करना थोड़ी मां पार्टी खत्म करना